ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। BORDER VLOG ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਹਲਕਾ ਅਜਨਾਲਾ ਜੀ, ਆਪਣੇ ਬਾਬਾ ਜੀ BSF ਦੇ ਲਾਗੇ ਹੀ ਪੈ ਜਾਂਦਾ ਵਾ। ਇਹਨਾਂ ਦਾ ਜਿਹੜਾ ਵਾ ਮਤਲਬ ਘਰ ਆ ਜੀ ਬਾਬਾ ਜੀ ਹੁਣਾਂ ਦਾ। ਤੇ ਅੱਜ ਬਾਬਾ ਅਵਤਾਰਜੀਤ ਸਿੰਘ ਜੀ ਹੁਣਾਂ ਕੋਲ ਆਏ ਆ। ਇਹਨਾਂ ਨੇ ਜਿਹੜਾ ਬਰੀਡਿੰਗ ਸੈਟਅਪ ਬਣਾਇਆ ਬਹੁਤ ਹੀ ਵਧੀਆ, ਜਿਹਦੇ ਵਿੱਚ ਬਹੁਤ ਹੀ ਵਧੀਆ ਵਧੀਆ ਟੈਡੀ ਕਬੂਤਰ ਨੇ, ਗੋਲਡਨ ਨੇ, ਡੱਬ ਵਾਲੇ ਨੇ ਤੇ ਕਮੱਗਰ ਵੀ ਹੈਗੇ ਨੇ। ਤੇ ਇਹ ਬਾਬਾ ਜੀ ਹੁਣੀ ਜਿਹੜੇ ਆ, ਇਹਨਾਂ ਦੇ ਗਾਂਹ ਬਰੀਡਿੰਗ ਸੈਟਅਪ ਦੇ ਬੱਚੇ ਜਿਹੜੇ ਕਢਾਉਂਦੇ ਨੇ ਤੇ ਬਾਬਾ ਜੀ ਹੁਣੀ ਸੇਲ ਕਰਦੇ ਨੇ। ਆਓ ਜੀ, ਹੁਣ ਤੁਹਾਨੂੰ ਬਾਬਾ ਜੀ ਹੁਣਾਂ ਕੋਲ ਲੈ ਕੇ ਚੱਲਦੇ ਆ ਤੇ ਬਾਬਾ ਜੀ ਹੁਣਾਂ ਪੁੱਛਦੇ ਕਿਹੜੀਆਂ ਕਿਹੜੀਆਂ ਬਰੀਡਾਂ ਨੇ, ਤੁਹਾਨੂੰ ਆਪੇ ਸ਼ੌਂਕ ਵੀ ਕਰਾਉਣਗੇ ਤੇ ਤੁਹਾਨੂੰ ਉਹਨਾਂ ਬਾਰੇ ਦੱਸਣਗੇ ਵੀ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਬਾ ਜੀ, ਜਿਹੜਾ ਬਰੀਡਿੰਗ ਸੈਟਅਪ ਬਣਾਇਆ ਵਾ ਤੇ ਇਹਦੇ ਬਾਰੇ ਥੋੜ੍ਹਾ ਦੱਸੋ, ਆਪਣੇ ਕੋਲ ਕਿਹੜੇ ਕਿਹੜੇ ਕਬੂਤਰ ਅਵੇਲੇਬਲ, ਕਿੰਨਾ ਕਿੰਨਾ ਦੇ ਬੱਚੇ ਆਪਣੇ ਕੋਲ ਹਮੇਸ਼ਾ ਰਹਿੰਦੇ ਜੀ?
ਇਹ ਜੀ ਆਪਣੇ ਕੋਲ ਟੈਡੀ, ਗੋਲਡਨ ਤੇ ਲਾਲ ਅੱਖਾਂ ਵਾਲੇ, ਡੱਬ ਵਾਲੇ।
ਹਾਂਜੀ, ਹਾਂਜੀ ਹਾਂਜੀ, ਠੀਕ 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 ਹੈ।
ਤੇ ਆਪਾਂ ਜਿਸ ਤਰ੍ਹਾਂ ਡੋਨ ਦਾ ਵੀਰ ਸ਼ੌਂਕ ਕਰਦੇ ਨੇ ਨਾ, ਉਹਨਾਂ ਵਾਸਤੇ ਆਪਾਂ ਕ੍ਰਾਸਿੰਗ ਜੋੜੇ ਵੀ ਲਾਏ ਆ ਤੇ ਜਿਹੜੇ ਪਿਓਰ ਟੈਡੀ ਉਹ ਵੀ ਜੋੜੇ ਆਪਾਂ ਲਾਏ ਆ ਤੇ ਉਹ ਬੱਚੇ ਕਢਾ ਕੇ ਆਪਾਂ ਸੇਲ ਪਰਚੇਜ ਕਰੀਦੇ ਆ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਹਾਂਜੀ ਹਾਂਜੀ,
ਤੇ ਆਪਾਂ ਮਤਲਬ ਕਿ ਲਏ ਦੀ ਤੇ ਨਹੀਂ ਗੇ, ਪਰਚੇਜ ਤੇ ਨਹੀਂ ਕਰੀਦੇ, ਸੇਲ ਕਰੀਦੇ ਆ।
ਹਾਂਜੀ ਹਾਂਜੀ,
ਹਾਂਜੀ, ਤੇ ਉਹ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਆ ਲਿਆ ਕੇ ਆਪਣੇ ਟੈਡੀਆਂ ਦਾ ਵੀ, ਤੇ ਜਿਹੜੇ ਲਾਲ ਅੱਖਾਂ ਵਾਲੇ ਨੇ ਉਹਨਾਂ ਦਾ ਵੀ ਸ਼ੌਂਕ ਕਰਾਉਂਦੇ ਆ, ਤੇ ਆਪਣਾ ਜਿਹੜੇ ਗੋਲਡਨ ਨੇ ਕਰਾਸ ਲਾਏ ਉਹਨਾਂ ਦਾ ਤੁਹਾਨੂੰ ਸ਼ੌਂਕ ਕਰਾਵਾਂਗੇ।
ਹਾਂਜੀ ਹਾਂਜੀ ਹਾਂਜੀ,
ਫਿਰ ਉਹਨਾਂ ਦੇ ਜਿਹੜੇ ਅੱਗੋਂ ਬੱਚੇ ਨਿਕਲੇ ਨੇ ਉਹ ਬੱਚਿਆਂ ਦਾ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ।
ਹਾਂਜੀ ਹਾਂਜੀ,
ਤੇ ਵਧੀਆ ਪਲਾਈ ਹੁੰਦੀ, ਮਤਲਬ ਕਿ ਚੰਗਾ ਵਧੀਆ ਦਾਣਾ ਪਾਈਦਾ ਤੇ ਮਤਲਬ ਵਧੀਆ ਕੁਆਲਿਟੀ ਦੇ ਜਿਹੜੇ ਬੱਚੇ ਵੀ ਨੇ।
ਠੀਕ ਹੈ ਜੀ। ਠੀਕ ਠੀਕ।
ਤੇ
ਤੇ ਅੱਗੇ ਵੀ ਬਾਬਾ ਜੀ ਆਪਣੇ ਕਿਤੇ ਬੱਚੇ ਗਏ ਵਗੈਰਾ?
ਹਾਂਜੀ ਹਾਂਜੀ, ਆਪਣਾ ਵਪਾਰੀ ਆ ਵੀਰ, ਵੀਰਾ ਵੀਰ, ਉਹਨੇ ਆਪਣੇ ਕੋਲ ਖੜੇ ਸੀ ਕਾਫੀ ਕਬੂਤਰ।
ਹਾਂਜੀ ਹਾਂਜੀ, ਠੀਕ ਠੀਕ ਹੈ।
ਹੋਰ ਯਾਰ ਦੋਸਤਾਂ ਨੂੰ ਮਤਲਬ ਕਿ ਉਡਾਉਣ ਵਾਸਤੇ ਵੰਡੇ ਵੰਡੇ ਸੀ ਥੋੜ੍ਹੇ ਜਿਹੇ, ਤੇ ਚੰਗਾ ਉਹਨਾਂ ਦਾ ਮਤਲਬ ਕਿ ਰਿਜ਼ਲਟ ਵਧੀਆ ਆਇਆ।
ਹਾਂਜੀ ਹਾਂਜੀ, ਠੀਕ ਠੀਕ ਹੈ।
ਹਾਂਜੀ, ਤੇ ਉਹ ਤੁਹਾਨੂੰ ਅਸੀਂ ਸ਼ੌਂਕ ਕਰਾਉਂਦੇ ਹਾਂ ਉਹਨਾਂ ਦਾ ਲਿਆ ਕੇ ਟੈਡੀ ਕਬੂਤਰਾਂ ਦਾ, ਗੋਲਡਨਾਂ ਕਬੂਤਰਾਂ ਦਾ।
ਲਓ ਜੀ, ਹੁਣ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਆ ਆਪਣੇ ਬਾਬਾ ਜੀ। ਲਿਆਓ ਬਾਬਾ ਜੀ, ਵਧੀਆ ਕੋਈ ਕਬੂਤਰ ਤੇ ਕਰਾਓ ਜੀ ਸ਼ੌਂਕ।
ਆਪਣਾ ਵੱਡਾ ਕਬੂਤਰ ਆ ਬਰੀਡਰ, ਜਿਹਦੇ ਅੱਗੋਂ ਬੱਚੇ ਬੁੱਚੇ ਆਪਾਂ ਸੇਲ ਕਰੀਦੇ ਆ।
ਠੀਕ ਹੈ।
ਮਤਲਬ ਕਿ ਕਾਫੀ ਤਰ੍ਹਾਂ ਦੇ, ਦੋ ਦੋ ਤਿੰਨ ਤਰ੍ਹਾਂ ਦੇ ਅਲੀ ਵਾਲੇ ਟੈਡੀ ਪਿਓਰ, ਮਤਲਬ ਕਿ ਕਾਫੀ ਤਰ੍ਹਾਂ ਦੇ।
ਲਓ ਜੀ, ਤੁਹਾਨੂੰ ਸ਼ੌਂਕ ਕਰਾਉਂਦੇ ਇਹਦੀ ਅੱਖ ਦਾ। ਜੀ ਬਾਬਾ ਜੀ ਹੁਣਾਂ ਕੋਲ ਆਪਾਂ ਆਏ ਆ ਤੇ ਬਹੁਤ ਹੀ ਵਧੀਆ ਜਿਹੜੇ ਕਬੂਤਰ ਆ, ਤੇ ਇਕੱਲੇ ਇਕੱਲੇ ਕਬੂਤਰ ਤੁਹਾਨੂੰ ਸ਼ੌਂਕ ਕਰਾਵਾਂਗੇ। ਆ ਲਓ ਜੀ, ਪਰ ਦਾ ਸ਼ੌਂਕ ਕਰੋ ਜੀ।
ਤੇ ਕਾਫੀ ਪਰ ਇਹਦੇ 'ਚ ਸ਼ਾਮਲ ਨੇ।
ਲਓ ਜੀ, ਸ਼ੌਂਕ ਕਰੋ ਜੀ ਪੂਛ ਦਾ, ਇੱਕ ਪੱਤਾ ਦੁੰਮ ਜੀ।
ਕਿਹੜੀ ਇਹਦੀ? ਇਹ
ਲਓ ਜੀ, ਪੰਜਿਆਂ ਦਾ ਸ਼ੌਂਕ ਆ। ਠੀਕ ਹੈ, ਆਹ ਕਬੂਤਰ ਜੇ ਫੁੱਲ। ਬਾਬਾ ਜੀ, ਜਿਹੜੀ ਇਹਦੇ ਨਾਲ ਮਾਦੀ ਲਾਈ, ਉਹਦਾ ਵੀ ਸ਼ੌਂਕ ਕਰਾਓ ਜੀ।
ਉਹਦਾ ਲਿਆ ਦੇ ਜੋਬਨ, ਲੈ ਆ ਉਹਦੇ ਨਾਲ।
ਲਓ ਜੀ ਭਰਾਵਾਂ ਨੂੰ ਜੀ, ਕਿਉਂਕਿ ਚੰਗੀ ਤਰ੍ਹਾਂ ਆਪਾਂ ਸ਼ੌਂਕ ਕਰਾਵਾਂਗੇ ਕੱਲੇ ਕੱਲੇ ਕਬੂਤਰ ਦਾ। ਤੇ ਬਾਬਾ ਜੀ, ਇਹ ਜਿਹੜਾ ਕਬੂਤਰ ਤੁਹਾਡੇ ਹੱਥ 'ਚ, ਇਹਦਾ ਵੀ ਸ਼ੌਂਕ ਕਰਾਓ, ਇਹਦੇ ਬਾਰੇ ਥੋੜ੍ਹਾ ਦੱਸੋ ਆਪਣੇ ਭਰਾਵਾਂ ਨੂੰ।
ਇਹ ਕਬੂਤਰੀ ਜੀ ਆਪਣੀ।
ਹਾਂਜੀ।
ਇਹ ਵੀ ਪੱਠੀ ਬਹੁਤ ਸੋਹਣੀ ਹੈ।
ਲਓ ਜੀ, ਆਹ ਕਬੂਤਰੀ ਬਾਬਾ ਜੀ ਨੇ ਹੱਥ 'ਚ। ਬਾਬਾ ਜੀ, ਇਹ ਘਰ ਦੀ ਪੱਠੀ ਹੈ?
ਹਾਂਜੀ ਹਾਂਜੀ।
ਲਓ ਜੀ, ਇਹ ਘਰ ਦੀ ਪੱਠੀ ਬਾਬਾ ਜੀ ਹੁਣਾਂ ਦੀ।
ਇਹ ਵੀ ਜੋੜਿਆਂ 'ਚ ਲਾਈ ਆ। ਆਹ ਲਓ।
ਆ ਉਹਦੇ ਵਾਸਤੇ
ਮਾਦੀ ਹੈ?
ਬਹੁਤ ਵਧੀਆ ਪੰਦਾ ਇਹਦਾ।
ਆਹ ਮਾਦੀ।
ਠੀਕ।
ਆਹ ਨਰ।
ਕਿਉਂਕਿ ਝਾੜੇ ਝੂੜੇ ਪਏ ਨਾ ਕਬੂਤਰ, ਬਰਸਾਤੀ ਮੌਸਮ ਆ। ਤੇ ਆਹ ਵੇਖੋ, ਦੁੰਬ ਦਾ ਸ਼ੌਂਕ ਕਰੋ, ਇੱਕ ਪਰ ਦੁੰਬ ਇਹਦੀ। ਪੰਜਿਆਂ ਦਾ ਸ਼ੌਂਕ ਕਰੋ, ਗੂੜ੍ਹੇ ਪੰਜੇ ਆ ਜਾਮਣੀ।
ਬਈ ਆਪਾਂ ਜਿਹੜਾ ਅੱਗੇ ਨਰ ਛੱਡਿਆ ਵਾ, ਠੀਕ ਹੈ ਭਾਈ, ਉਹਦੀ ਫੀਮੇਲ ਹੈਗੀ ਜੇ। ਲਓ ਜੀ, ਸ਼ੌਂਕ ਕਰ ਲਓ ਜੀ ਅੱਖ ਦਾ।
ਇਹ ਜਿਹੜਾ ਵੱਡਾ ਨਰ ਸੀ ਨਾ ਕਾਲੀ ਵਾਸ਼ਲ ਵਾਲਾ।
ਹਾਂਜੀ ਹਾਂਜੀ।
ਹਾਂਜੀ, ਇਹ ਉਹਦੇ ਨਾਲ ਮਾਦੀ ਲੱਗੀ ਆ ਤੇ ਹਾਂਜੀ, ਬਰੀਡਿੰਗ ਦੇ ਵਿੱਚ ਆ ਨਾ।
ਪੰਜੇ ਗੰਦੇ ਹੋ ਥੋੜ੍ਹੀ ਜਿਹੀ ਮੀਂਹ ਦੇ ਕਾਰਨ। ਬਾਕੀ ਬਰੀਡਿੰਗ ਦੇ ਵਿੱਚ ਆ ਜੀ, ਅੰਦਰ ਹੀ ਰਹਿੰਦੇ ਨੇ।
ਹਾਂਜੀ,
ਤੇ ਕਬੂਤਰ ਚੈੱਕ ਕਰ ਲਓ ਜੀ, ਬਹੁਤ ਹੀ ਸੋਹਣੇ ਆ।
ਬਾਰਿਸ਼ਾਂ ਦਾ ਮੌਸਮ
ਹਲੋ ਜੀ।
ਇਹ ਸਾਡੇ ਕਾਲੀ ਵਾਸ਼ਲਾਂ ਵਾਲਾ ਜੋੜੇ ਲੱਗਦੇ ਆ, ਕਾਲੀ ਵਾਸ਼ਲਾਂ ਦੇ ਬੱਚੇ ਭਰਾ ਜੀ।
ਹਾਂਜੀ ਬਾਬਾ ਜੀ।
ਹਾਂਜੀ, ਇਹ ਜਿਹੜਾ ਵੱਡਾ ਤੁਹਾਨੂੰ ਅੱਗੇ ਨਰ ਸ਼ੌਂਕ ਕਰਾਇਆ ਨਾ, ਉਹਦਾ ਭਰਾ ਜੇ ਅੱਗੋਂ।
ਲਓ ਜੀ, ਆਹ ਕਬੂਤਰ ਆ ਜਿਹੜਾ ਅੱਗੇ ਤੁਹਾਨੂੰ ਸ਼ੌਂਕ ਕਰਾ ਚੁੱਕੇ ਆ।
ਇਹਨਾਂ ਦਾ ਬਹੁਤ ਰਿਜ਼ਲਟ ਵਧੀਆ, ਨਾਲੇ ਬਹੁਤ ਵਧੀਆ ਕੁਆਲਿਟੀ 'ਚ ਨਿਕਲਦੇ ਅੱਗੋਂ।
ਲਓ ਜੀ, ਅੱਖ ਦਾ ਸ਼ੌਂਕ ਕਰ ਲਓ ਜੀ। ਠੀਕ ਹੈ ਜੀ, ਪਰਾਂ ਦਾ ਸ਼ੌਂਕ ਕਰਾ ਲਓ।
ਭਰਾਂ ਦਾ ਕਰਾ।
ਲਓ ਜੀ, ਪਰ ਕੁੰਦਾ ਵੇਖ ਲਓ ਜੀ,
ਹਾਂਜੀ, ਕਾਫੀ ਮਤਲਬ ਕਿ ਲੈਂਥੀ ਪੱਲੇ ਇਹਨਾਂ ਦੇ ਤੇ
ਲੈਂਥੀ ਪੱਲੇ ਆ,
ਸਟ੍ਰੇਟ ਹੈ
ਸਟੇਟ ਪੱਲੇ,
ਬਿਲਕੁਲ ਜੀ, ਓਕੇ ਜੀ। ਨਾ
ਪੂਛਾਂ ਵੀ ਮੇਨਟੇਨ ਨੇ ਪੂਰੀਆਂ ਇਹਨਾਂ ਦੀਆਂ।
ਠੀਕ ਹੈ।
ਇਹ ਸਾਡੇ ਜਿਹੜੀ ਕਾਲੀ ਵਾਛਲਾਂ ਵਾਲੀ ਬਰੀਡ ਉਹਨਾਂ ਚੋਂ ਨੇ। ਤੇ ਇਹ ਕਿਹੜੀ ਬਰੀਡ ਚੋਂ?
ਹਾਂਜੀ ਬਾਬਾ ਜੀ।
ਇਹ ਉਹਦਾ ਬੱਚਾ ਜਿਹੜਾ ਪਹਿਲਾਂ ਆਇਆ ਸੀ ਨਾ ਸਾਰਿਆਂ ਤੋਂ।
ਇਹ ਜਿਹੜਾ ਕਾਲੀਆਂ ਵਾਛਲਾਂ ਵਾਲਾ ਆਇਆ ਸੀ ਨਾ ਕਬੂਤਰ, ਪਹਿਲਾਂ ਸਭ ਤੋਂ ਸ਼ੌਂਕ ਕਰਾਇਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਉਹਦਾ ਮਤਲਬ ਕਿ ਅੱਗੋਂ ਪੱਠਾ ਜੇ, ਤੇ ਇਹਦਾ ਸ਼ੌਂਕ ਕਰੋ ਤੁਸੀਂ।
ਲਓ ਜੀ, ਤੁਹਾਨੂੰ ਸ਼ੌਂਕ ਕਰਾਉਣ ਲੱਗੇ ਬਾਬਾ ਜੀ ਨੀ।
ਜਿਹੜਾ ਵੱਡਾ ਪੱਠਾ ਸੀ
ਜਿਹੜਾ ਵੱਡਾ ਪੱਠਾ ਆਇਆ ਇਹਨਾਂ ਦਾ, ਉਹਦਾ ਗਾਂ ਮੱਕੀ ਉਹਦੀ
ਨਰ, ਜਿਹੜਾ ਵੱਡਾ ਨਰ ਵਿਖਾਇਆ ਨਾ ਸਭ ਤੋਂ, ਉਹਦਾ ਅੱਗੋਂ ਪੱਠਾ ਵਿਖਾਇਆ, ਵੇਖੋ।
ਨਰ ਵੱਡਾ, ਉਹਦਾ ਪੱਠਾ ਕਹਿੰਦੇ। ਲਓ ਜੀ, ਅੱਖ ਦਾ ਸ਼ੌਂਕ ਕਰ ਲਓ ਜੀ।
ਅੱਖ ਦਾ ਸ਼ੌਂਕ ਕਰੋ, ਪਿਓ ਵਰਗੀ ਅੱਖ ਇਹਦੀ, ਪਿਓਰ ਵੱਡੀਆਂ ਅੱਖਾਂ ਦੇ ਨੇ।
ਸਹੀ ਹੈ। ਪਰਾਂ ਦਾ ਸ਼ੌਂਕ ਕਰੋ।
ਤੇ ਆਹ ਪਰਾਂ ਦਾ ਸ਼ੌਂਕ ਕਰ ਲਓ ਤੁਸੀਂ। ਆਹ ਵੇਖੋ ਪ੍ਰਵਾਜੀ ਪਰ ਜਿਹੜਾ ਇਹਦੇ 'ਚ ਬਿਸਕੁਟੀ ਕਾਲਾ ਪਰ ਪ੍ਰਵਾਜ ਵਾਲਾ, ਲੈਂਥੀ ਚੰਗੇ ਲੈਂਥੀ ਜਿਹੜੇ ਨੇ ਪੱਲੇ ਨੇ ਇਹਨਾਂ ਦੇ। ਤੇ ਮੇਨਟੇਨ ਇਹਨਾਂ ਦੀ ਪੂਛ ਵੇਖੋ, ਇੱਕ ਦੋਵੇਂ।
ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ, ਕਲਰ ਦਾ ਐਂਗਾ ਸ਼ੌਂਕ ਕਰਾ ਦਿਓ।
ਹਾਂਜੀ, ਆਹ ਲਓ ਜੀ,
ਆ ਲਓ ਜੀ, ਆਹ ਫੁੱਲ ਕਲਰ ਜੀ ਕਬੂਤਰ ਦਾ। ਠੀਕ ਹੈ ਬਾਬਾ ਜੀ। ਹਾਂਜੀ ਹਾਂਜੀ।
ਇਹਦੀ ਫੀਮੇਲ ਦਾ ਤੁਹਾਨੂੰ ਸ਼ੌਂਕ ਕਰਾਉਣ ਲੱਗੇ।
ਲਓ ਜੀ, ਜਿਹੜਾ ਤੁਹਾਨੂੰ ਹੁਣੇ ਦਿਖਾਇਆ ਉਹਦਾ।
ਆਹ ਵੇਖੋ, ਇਹ ਗੂੜ੍ਹੀ ਥੋੜ੍ਹੀ ਬਣੀ ਆ, ਜਿਸ ਤਰ੍ਹਾਂ ਆਪਣਾ ਰਾਮਪੁਰੀ ਟੈਪ ਹੁੰਦੇ ਨੇ ਉਹਦੇ ਟੈਪ ਬਣੀ ਆ। ਪਰ ਅੱਖਾਂ ਉੱਖਾਂ ਬਹੁਤ ਸੋਹਣੀਆਂ ਇਹਦੀਆਂ, ਮੋਹਰਾ ਬਹੁਤ ਸੋਹਣਾ।
ਪੰਜੀਆਂ ਦਾ ਬਾਬਾ ਜੀ, ਪਰਾਂ ਦਾ ਸ਼ੌਂਕ ਕਰਾ।
ਆਹ ਲਓ ਜੀ ਪਰਾਂ ਦਾ ਸ਼ੌਂਕ।
ਲਓ ਜੀ, ਕੁੰਦਾ ਦੇਖੋ ਜੀ।
ਕੁੰਦਾ ਵੇਖੋ, ਬਹੁਤ ਸੋਹਣਾ ਇਹਦਾ ਕੁੰਦਾ ਬਣਿਆ।
ਠੀਕ ਹੈ ਬਾਬਾ ਜੀ।
ਤੇ ਪੂਛ ਵੇਖੋ ਵੀ ਇੱਕ ਪੱਤਾ ਮੇਨਟੇਨ। ਤੇ ਹਾਂਜੀ, ਇਹ ਟੈਡੀਆਂ ਦੇ ਵਿੱਚੋਂ ਹੀ ਇਹ ਥੋੜ੍ਹੀ ਰਾਮਪੁਰੀ ਟੈਪ ਦੀ ਨਿਕਲੀ ਏ, ਇਹ ਬਹੁਤ ਸੋਹਣੀ
ਇਹ ਬਾਬਾ ਜੀ ਟੈਡੀਆਂ ਦੇ ਵਿੱਚੋਂ ਹੀ ਆਈ ਸੀ ਨਿਕਲੀ। ਲਓ ਜੀ, ਬਹੁਤ ਹੀ ਸੋਹਣੀ ਹੈ ਤੇ ਬਹੁਤ ਵਧੀਆ ਲੱਗੀ ਮੈਨੂੰ ਵੀ ਇਹ ਪੱਠੀ ਟੈਡੀਆਂ ਦੇ ਵਿੱਚੋਂ ਨਿਕਲੀ ਹੈ।
ਕੋਈ ਗਾੜਾ ਨਿਕਲ ਆਉਂਦਾ, ਕੋਈ ਫਿੱਕਾ ਰਹਿ ਜਾਂਦਾ ਆ, ਫਿਰ ਇਸ
ਹਾਂਜੀ,
ਛਾਪੇ ਵਾਲੀ ਥੋੜ੍ਹੀ।
ਤਰ੍ਹਾਂ ਹੀ ਛਪ ਜਾਂਦੇ, ਤਾਂ ਕਰਕੇ ਇਹ ਜਿਹੜੀ ਆ ਸਭ ਤੋਂ ਵੱਧ ਛਪੀ ਆ ਜਾਂ ਪਹਿਲਾਂ ਛਪਿਆ ਇਹ ਆਹ।
ਠੀਕ ਹੈ,
ਇਹਦਾ ਬੱਚਾ ਆ ਨਾਲ ਜਿਹੜਾ ਪਹਿਲਾ ਪੱਠਾ ਗਿਆ ਉਹਦਾ।
ਸਹੀ।
ਕਿਸੇ ਨੂੰ ਸ਼ੌਂਕ ਕਰਾਇਆ ਨਾ ਪੱਠੇ ਤੇ ਪੱਠੀ ਦਾ, ਉਹਦਾ ਮਤਲਬ ਕਿ ਅੱਗੋਂ ਇਹ ਗਾਂਹ ਪੱਠਾ ਜੀ।
ਹਾਂਜੀ ਹਾਂਜੀ।
ਬਹੁਤ ਚੀਜ਼ ਵਧੀਆ, ਬੜਾ ਤਗੜਾ ਪੱਠਾ ਬਣਿਆ ਜੇ, ਬਹੁਤ ਵਧੀਆ ਲੈਂਥੀ ਕਬੂਤਰ ਹੈ, ਕਾਫੀ ਲੈਂਥ ਵਾਲਾ।
ਲਓ ਜੀ, ਸ਼ੌਂਕ ਕਰ ਲਓ। ਸਹੀ ਹੈ ਬਾਬਾ ਜੀ।
ਹਾਂ, ਕਾਫੀ ਲੈਂਥੇ ਜਿਹੜੇ ਪੱਲੇ ਆ ਨਾ, ਬਹੁਤ ਪਰਵਾਜੀ ਪਰ ਨੇ ਇਹਨਾਂ ਦੇ, ਬਹੁਤ ਵਧੀਆ।
ਚੇਂਜ ਕਰਦਾ ਹੁਣ ਕਾਲੀ ਵਾਸ਼ਲ ਤੋਂ ਹਰੀ ਕਰਦਾ।
ਹਾਂ, ਹਰੀ ਵਾਸ਼ਲ ਵਾਲੇ ਲੈ।
ਹਰੀ ਵਾਸ਼ਲ ਵਾਲਾ ਲਿਆਓ।
ਸਹੀ ਹੈ, ਠੀਕ ਹੈ ਬਾਬਾ।
ਹਾਂ ਹਾਂਜੀ, ਇਹ ਤੁਹਾਨੂੰ ਕਰਾਇਆ ਸੀ ਆਪਾਂ ਜਿਹੜੇ ਕਾਲੀ ਵਾਸ਼ਲ ਵਾਲੇ ਸਾਡੇ ਨੇ
ਪਰ ਵੀ ਪੂਰੇ ਇਹਦੇ।
ਹਾਂਜੀ ਹਾਂਜੀ
ਜਾਂ ਉਹਨਾਂ ਦੇ ਪੱਠੇ ਪੱਠੀਆਂ ਦੇ ਹੈਗੇ ਤੇ ਕਾਫੀ ਨੇ, ਹੁਣ ਚਲੋ ਮੇਨ ਮੇਨ ਜਿਹੜੇ ਵਿਖਾਉਣੇ ਤੁਹਾਨੂੰ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਬਾਬਾ।
ਅਤੇ ਅਗਾਂਹ ਜਿਹੜੇ ਸਾਡੇ ਹਰੀ ਵਾਸ਼ਲ ਵਾਲੇ ਨੇ, ਉਹ ਥੋੜ੍ਹਾ ਇਹਨਾਂ ਨਾਲ ਵੱਖਰੀ ਟਾਈਪ ਦੇ ਨੇ ਉਹਨਾਂ ਦੇ।
ਲੋ ਜੀ, ਇਹ ਤੋਂ ਬਾਅਦ ਜਿਹੜਾ ਵਾ ਇਹ ਕਾਲੀ ਵਾਸ਼ਲ ਵਾਲੇ ਸੀ, ਬਾਬਾ ਜੀ ਨੇ ਆਪਣੇ ਮੱਕੀ ਨਿਸ਼ਾਨੀ ਵਜੋਂ ਰੱਖਿਆ ਟੈਡੀਆਂ ਦਾ ਨਾਂ ਕਾਲੀ ਵਾਸ਼ਲ ਵਾਲੇ। ਇਸ ਤੋਂ ਬਾਅਦ ਹੁਣ ਤੁਹਾਨੂੰ ਹਰੀ ਵਾਸ਼ਲ ਵਾਲੇ ਜਿਹੜੇ ਉਹ ਦਿਖਾਉਣ ਲੱਗੇ ਆ ਜੀ।
ਹਾਂਜੀ, ਉਹ ਥੋੜ੍ਹਾ ਜਿਹਾ ਉਹ ਵੀ ਪਿਓਰਟੀ 'ਚ ਆਪਣੇ, ਉਹ ਜਿਹੜੇ ਆਪਣੇ
ਉਹਨਾਂ ਦਾ ਬਾਬਾ ਜੀ ਕੀ ਫਰਕ ਹੈ ਥੋੜ੍ਹਾ ਜਿਹਾ ਜੀ?
ਉਹਨਾਂ ਦਾ ਇਹ ਉਹ ਬਰੀਡ ਜਿਹੜੀ ਆ, ਉਹ ਮਤਲਬ ਕਿ ਆਪਣੇ 'ਤੇ ਖੜਦੇ ਕਬੂਤਰ ਬਿਲਕੁਲ ਹੀ। ਇਹ ਥੋੜ੍ਹਾ ਜਿਹਾ ਮਤਲਬ ਕਿ ਫਰਕ ਪਾ ਜਾਂਦੇ ਨੇ, ਮਤਲਬ ਕਿ
ਹਾਂਜੀ
ਉਹਨਾਂ ਦੇ ਮਾਂ ਪਿਓ ਦਾ ਤੇ ਬਾਕੀ ਦਾ ਵੀ ਫਰਕ ਆ।
ਵੱਖਰਾ ਵੱਖਰਾ ਮਾਂ ਪਿਓ ਦਾ ਫਰਕ ਪੈ ਜਾਂਦਾ ਨਾ, ਉਹ ਵੱਖਰੇ ਕੱਢ ਦਿੰਦੇ ਨੇ।
ਹਾਂਜੀ ਹਾਂਜੀ
ਉਹ ਇਹ ਜਿਹੜੀ ਇਹ ਬਰੀਡ ਆ ਨਾ ਹਰੀ ਵਾਸ਼ਲ ਵਾਲੇ,
ਵੱਖਰੇ ਘਰ ਤੋਂ ਆ ਨਾਲੇ ਉਹ।
ਹਾਂਜੀ,
ਇਹ ਪਿਓਰ ਆਪਣੇ 'ਤੇ ਕੱਢਦੇ ਨੇ, ਹੋਰ ਕੋਈ ਰੰਗ ਨਹੀਂ ਕੱਢਦੇ।
ਚਲੋ ਠੀਕ ਹੈ ਬਾਬਾ।
ਹਾਂਜੀ, ਇਹ ਬਹੁਤ ਸੋਹਣਾ, ਇਹ ਵੀ ਬਹੁਤ ਜ਼ਿਆਦਾ ਮਤਲਬ ਕਿ ਪਰਵਾਜੀ ਬੜੇ ਨੇ ਅਤੇ ਹਾਂ, ਉੱਡੇ ਵੀ ਚੰਗੇ ਨੇ ਇਹਨਾਂ ਦੇ।
ਇਹ ਐਤਕਾਂ ਉੱਡੇ ਵੀ ਆ। 3 ਕੁ ਵਜੇ ਤੱਕ ਦਾ ਰਿਜ਼ਲਟ ਇਹਨਾਂ ਦਾ ਆਇਆ, 3, 3:30 ਦਾ।
3 ਵਜੇ ਤੱਕ ਇਹ ਉੱਡੇ ਆ ਬਿਨਾਂ ਮਿਲ ਕੇ।
ਅੱਖ ਦਾ ਬਾਬਾ ਜੀ।
ਸੋਹਣਾ ਇਹਨਾਂ ਦਾ ਕੁੰਦਾ, ਆਪਣਾ ਚਿਹਰਾ, ਮੋਹਰਾ ਬਹੁਤ ਵਧੀਆ ਇਹਨਾਂ ਦਾ, ਵੱਡੀਆਂ ਅੱਖਾਂ ਦੇ ਨੇ,
ਸਹੀ, ਠੀਕ ਹੈ ਬਾਬਾ ਜੀ।
ਬਹੁਤ ਬਹੁਤ ਵਧੀਆ।
ਲਓ ਜੀ, ਆ ਚੈੱਕ ਕਰ ਲਓ।
ਇਹਨਾਂ ਦਾ ਰੰਗ ਬਹੁਤ ਸੋਹਣਾ,
ਠੀਕ ਹੈ, ਪਰ ਦਾ ਸ਼ੌਂਕ ਕਰਾਇਆ ਬਾਬਾ ਜੀ।
ਕੁੰਦਾ ਬਹੁਤ ਸੋਹਣਾ ਇਹਨਾਂ ਦੇ।
ਠੀਕ ਠੀਕ ਹੈ ਬਾਬਾ ਜੀ।
ਥੋੜ੍ਹਾ ਝਾੜੇ ਦਾ ਮੌਸਮ ਹੈ ਨਾ, ਉਹਦੇ ਨਾਲ ਥੋੜ੍ਹਾ ਜਿਹਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ,
ਨਹਾਉਂਦੇ ਜ਼ਿਆਦਾ ਰਹਿੰਦੇ।
ਬਾਕੀ ਪੈਰ ਪੂਰ ਬਹੁਤ ਵਧੀਆ, ਜਾਮ ਨੂੰ ਪੈਰ ਨੇ, ਰੀਡਿੰਗ ਬਰੀਡਿੰਗ 'ਚ ਆ, ਜਾਮ ਨੂੰ ਪੈਰਾਂ ਦੇ ਵਧੀਆ
ਸਹੀ ਹੈ।
ਅਤੇ ਲੈਂਥੀ ਵੀ ਚੰਗੇ ਆ, ਕੱਦ ਕਾਠ ਚੰਗਾ ਇਹਨਾਂ ਦਾ।
ਹਾਂਜੀ ਬਾਬਾ ਜੀ।
ਹਾਂਜੀ, ਆਹ ਜੇ ਹਰੀ ਵਾਸ਼ਲ ਵਾਲਾ ਜਿਹੜਾ ਕਬੂਤਰ ਤੁਹਾਨੂੰ ਵਿਖਾਇਆ ਅੱਗੇ, ਉਹਦੀ ਗਾਂਹ ਮਾਦਾ ਜਿਹੜੀ ਉਹਦੇ ਨਾਲ ਰਲਾਈ ਆ, ਉਹਦਾ ਸ਼ੌਂਕ ਕਰਾਉਂਦੇ ਤੁਹਾਨੂੰ। ਇਹ ਵੀ ਮੇਰੇ ਹਿਸਾਬ ਨਾਲ ਹਰੀ ਵਾਸ਼ਲ ਵਾਲੇ ਚੋਂ ਨਿਕਲੀ ਆ ਗਾਂਹ।
ਨਹੀਂ, ਇਹ ਔਰੇਂਜ ਵਾਲਿਆਂ ਚੋਂ ਇਹ ਲਿਆਂਦੀ ਸੀ ਬਾਅਦ ਚ ਮਾਦੀ।
ਹਾਂਜੀ, ਇਹ ਹੋਰ ਹੈ ਮਾਦੀ, ਉਹਦੇ ਬਰੀਡ ਚੋਂ ਨਹੀਂ।
ਠੀਕ ਹੈ,
ਬਾਕੀ ਬਹੁਤ ਸੋਹਣਾ ਗਰੀਪਿੰਗ ਦੀ ਮਾਦੀ ਦੀ, ਬਹੁਤ ਸੋਹਣੀ ਮਾਦੀ, ਕੁੰਦਾ ਬਹੁਤ ਸੋਹਣਾ ਵੇਖੋ ਤੁਸੀਂ, ਲੈਂਥੀ ਪਾ ਰਿਹਾ ਚੰਗੇ ਇਹਦੇ ਵੀ।
ਓਕੇ ਬਾਬਾ ਜੀ। ਲਓ ਜੀ, ਦੋਵਾਂ ਦਾ ਹੀ ਸ਼ੌਂਕ ਕਰ ਲਓ।
ਇੱਕ ਪੰਜ
ਜਿਹੜਾ ਤੁਹਾਨੂੰ ਅੱਗੇ ਆਪਾਂ ਪਹਿਲੇ ਨਰ ਦਿਖਾਇਆ ਜੀ, ਉਹਦੀ ਫੀਮੇਲ ਹੈਗੀ ਏ।
ਹਰੀ ਵਾਸ਼ਲ ਵਾਲੇ
ਹਰੀ ਵਾਸ਼ਲ ਵਾਲਾ। ਇਹਨਾਂ ਦੇ ਜੋੜੇ ਆ ਬਾਬਾ ਜੀ ਹੁਣਾਂ ਦੇ ਆਪਣੇ, ਇਹਨਾਂ ਲਾਏ ਹੋਏ।
ਆਪ ਕਰ ਲਓ ਪੰਜਿਆਂ ਦਾ ਸ਼ੌਂਕ ਭਾਵੇਂ ਕਰ ਲਓ ਥੋੜ੍ਹਾ।
ਸਹੀ ਹੈ।
ਹਰੀ ਵਾਸ਼ਲ ਵਾਲਾ ਜੋੜਾ ਵਿਖਾਇਆ, ਅੱਗੋਂ ਉਹਦਾ ਪੱਠਾ ਜੀ।
ਠੀਕ ਹੈ। ਲਓ ਜੀ, ਅੱਗੇ ਤੁਹਾਨੂੰ ਜਿਹੜਾ ਜੋੜਾ ਦਿਖਾ ਚੁੱਕੇ ਆ, ਉਹਨਾਂ ਦਾ ਹੀ ਜਿਹੜਾ ਪੱਠਾ ਹੈਗਾ ਜੀ। ਅੱਖ ਦਾ ਬਾਬਾ ਜੀ ਸ਼ੌਂਕ ਕਰਾਓ ਫੜ ਕੇ।
ਆਹ ਲਓ ਜੀ, ਆਹ ਪਰਾਂ ਦਾ ਸ਼ੌਂਕ ਕਰੋ, ਬਹੁਤ ਪਰਵਾਜੀ ਪਰ ਇਹਨੂੰ ਲੱਗੇ ਆ। ਆਹ ਬਿਸਕੁਟੀ ਪਰਾਂ ਦਾ ਸ਼ੌਂਕ ਕਰੋ ਤੁਸੀਂ। ਆਹ ਦੂਜੇ ਵੀ ਜਿਹੜੇ ਆ ਚਿੱਟੇ ਤੇ ਕਾਲੇ ਪਰ, ਇਹ ਬਹੁਤ ਪਰਵਾਜੀ ਪਰ ਹੁੰਦੇ ਆ। ਇਹ ਜਿਹੜਾ ਆ ਬਿਲਕੁਲ ਆਪਣੇ 'ਤੇ ਕੱਢਦਾ ਪੱਠੇ, ਜਿੰਨੇ ਪੱਠੇ ਇਹਦੇ ਇੱਕੋ ਜਿਹੇ ਆਪਣੇ 'ਤੇ ਜਾਂਦੇ ਸਾਰੇ, ਹੋਰ ਰੰਗ ਕੋਈ ਨਹੀਂ ਕੱਢਦਾ, ਇਹ ਪਿਓਰ ਆਪਣੇ 'ਤੇ ਮਾਰਦਾ।
ਠੀਕ। ਸਹੀ ਹੈ। ਪੰਜਿਆਂ ਦਾ ਬਾਬਾ ਜੀ ਸ਼ੌਂਕ ਕਰਾਓ।
ਬਿਲਕੁਲ ਗੂੜ੍ਹੇ ਜਾਮ ਨੂੰ ਪੰਜੇ ਜੇ ਇਹਨਾਂ ਦੇ।
ਠੀਕ ਹੈ।
ਅੱਗੇ ਜਿਹੜਾ ਤੁਹਾਨੂੰ ਹਰੀ ਵਾਸ਼ਲ ਵਾਲਾ ਪੱਠਾ ਵਿਖਾਇਆ ਨਾ, ਇਹ ਉਹਦੀ ਫੀਮੇਲ ਜੀ ਅੱਗੋਂ।
ਹਾਂਜੀ ਹਾਂਜੀ। ਠੀਕ ਹੈ। ਲਓ ਜੀ, ਜਿਹੜਾ ਆਪਾਂ ਅੱਗੇ ਤੁਹਾਨੂੰ ਦਿਖਾਇਆ ਨਰ ਹੁਣੇ, ਉਹਦੀ ਫੀਮੇਲ ਹੈਗੀ ਹੈ। ਅੱਖ ਦਾ ਬਾਬਾ ਜੀ ਸ਼ੌਂਕ ਕਰਾਇਆ ਜੀ ਚੰਗੀ ਤਰ੍ਹਾਂ।
ਇਹ ਬਹੁਤ ਅੱਖਾਂ ਜਿਹੜੀਆਂ ਵੱਡੀਆਂ ਨੇ ਤੇ ਇਹਨਾਂ ਦੀ ਗੋਲਾਈ ਤੁਸੀਂ ਵੇਖੋ, ਇੱਕੋ ਜਿਹੀ ਚਮਕ, ਬਹੁਤ ਸੋਹਣੀ ਅੱਖਾਂ ਦੇ ਵਿੱਚ ਚਮਕ ਆ। ਬਾਕੀ ਇਹਨਾਂ ਦਾ ਘੇਰਾ ਅੱਖਾਂ ਦਾ ਜਿਹੜਾ ਗੋਲ, ਗੋਲਾਈ ਵੇਖੋ, ਗਰੇ ਰਿੰਗ ਵਾਲੇ ਜਿਹੜੇ ਨੇ, ਮਤਲਬ ਕਿ ਅੱਖਾਂ ਨੇ ਇਹਨਾਂ ਦੀਆਂ ਪਿਓਰ ਟੈਡੀਆਂ ਜਿਹੜਾ ਹੋਊਗਾ ਉਹਦੇ ਜ਼ਿਆਦਾ ਗਰੇ ਮਤਲਬ ਕਿ ਜਿਹੜਾ ਸਰਕਲ ਆਏਗਾ ਪਿਓਰ ਟੈਡੀਆਂ ਦਾ।
ਪਰਾਂ ਦਾ ਬਾਬਾ ਜੀ ਸ਼ੌਂਕ ਕਰਾਇਆ।
ਆਹ ਦੇਖੋ, ਔਰ ਇਹਦੀ ਸਲਾਰੀ ਟੈਪ ਨਿਕਲੀ ਜੇ, ਇਹ ਸਲਾਰੀ ਕਬੂਤਰੀ ਜੀ।
ਠੀਕ ਹੈ।
ਇਹ ਆ ਵੇਖੋ ਇੱਕ ਦਾ।
ਲਓ ਜੀ, ਪੂਛ ਦਾ ਹੀ ਸ਼ੌਂਕ ਕਰ ਲਓ ਜੀ, ਇੱਕ ਪੱਤਾ ਦੁਮ ਹੈਗੀ।
ਇੱਕ ਕਬੂਤਰੀ ਦੀ ਇੱਕ ਗੱਲ ਹੈਗੀ ਆ, ਸਾਡੇ ਇੱਥੇ ਨਾ ਛੱਤ ਉੱਡ ਗਈ ਸੀ ਇਹਦਾ ਇਹ ਸੀਨ ਵੱਜਾ ਕਿ ਇਹ ਰੁਲਦੀ ਰਹੀ ਆ ਬਾਹਰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਾਡੇ ਹੋਰ ਵੀ ਦੋ ਤਿੰਨ ਕਬੂਤਰ ਨਿਕਲੇ ਸੀ, ਤੀਜੇ ਚੌਥੇ ਦਿਨ ਸਾਰੇ ਕਬੂਤਰ ਪੂਰੇ ਹੋ ਗਏ।
ਹਾਂਜੀ। ਠੀਕ ਠੀਕ।
ਹਾਲਾਂਕਿ ਇਹਨਾਂ ਨੇ ਕਦੀ ਉੱਡ ਕੇ ਨਹੀਂ ਸੀ ਵੇਖਿਆ।
ਸਹੀ ਹੈ ਜੀ।
ਫਿਰ ਵੀ ਤੀਸਰੇ ਚੌਥੇ ਦਿਨ ਇਹ ਇੱਥੇ ਫਿਰਦੀ ਰਹੀ ਹੈ, ਇੱਥੋਂ ਆਈ ਹੈ ਸ਼ੈੱਡਾਂ ਤੋਂ ਆਣ ਕੇ ਤੇ ਇਹਨੇ ਘੁੰਮਦੀ ਰਹਿਣਾ, ਫਿਰ ਆਣ ਕੇ ਉੱਥੇ ਵੜੀ ਜਿੱਥੋਂ ਨਿਕਲੀ ਹੈ।
4 ਦਿਨਾਂ ਬਾਅਦ ਆਈ ਘਰ।
ਅੱਛਾ ਜੀ।
ਇਹ
ਹਾਂਜੀ।
ਲਓ ਜੀ, ਆਹ ਫੀਮੇਲ ਜਿਹੜੀ ਤੁਹਾਨੂੰ ਸ਼ੌਂਕ ਕਰਾ ਚੁੱਕੇ ਆ, ਇਹ 4 ਦਿਨ ਬਾਅਦ ਘਰੇ ਆਈ ਸੀ ਭਾਈ ਨਾਲ ਕੋਲ ਨਾ ਬਾਹਰ ਨਿਕਲ ਗਈ ਸੀ ਜੇ, ਕਿਉਂਕਿ ਸਰੀ ਕਬੂਤਰ ਹੁੰਦੇ ਆ ਤੇ ਉਹਦੇ ਕਾਰਨ ਜਿਹੜਾ ਜੇ ਚੌਥੇ ਦਿਨ ਬਾਅਦ ਘਰੇ ਆਈ ਸੀ ਜੇ।
ਚੌਥੇ ਦਿਨ ਜਾ ਕੇ।
ਇੰਨੀ ਸਿਆਣੇ ਹੈਗੇ ਜੇ। ਠੀਕ ਹੈ ਭਾਈ।
ਹਾਂ, ਜਿੰਦਾਬਾਦ।
ਹਾਂਜੀ ਬਾਬਾ ਜੀ।
ਡੱਬ ਵਾਲੀ ਲੈ ਆਵਾਂ ਕੋਈ?
ਲਓ ਜੀ, ਆਹ ਜਿਹੜਾ ਹੁਣੇ ਤੁਹਾਨੂੰ ਜੋੜਾ ਸ਼ੌਂਕ ਕਰਾਇਆ ਵਾ, ਉਹਦੀ ਗਾਂ ਮੱਕੀ ਉਹਨਾਂ ਚੋਂ ਨਿਕਲਿਆ ਬੱਚਾ।
ਹਾਂਜੀ, ਮੋਹਰਾ ਵੇਖੋ ਇਹਦਾ, ਤਿੱਖਾ ਮੋਹਰਾ ਵਧੀਆ, ਚਿੱਟੀ ਅੱਖ ਆ, ਅਜੇ ਗਹਿਰੀ ਹੈ ਥੋੜ੍ਹੀ, ਬੱਚਾ ਹੈ।
ਹਾਂਜੀ ਹਾਂਜੀ।
ਅਤੇ ਮੋਹਰਾ ਵੇਖੋ ਤੁਸੀਂ ਕਿੱਡਾ ਵਧੀਆ ਤਿੱਖਾ, ਸ਼ਾਇਦ ਪੱਠੀ ਨਿਕਲੇ। ਅਤੇ ਠੀਕ ਹੈ।
ਸਹੀ ਹੈ।
ਆਹ ਲਓ, ਸਲਾਰਾ ਟਾਈਪ ਨਿਕਲੀ, ਸਲਾਰੀ ਨਿਕਲੀ ਹੈ।
ਲਓ ਜੀ, ਬਿਲਕੁਲ ਆਪਣੇ ਮਾਂ ਤੇ ਗਈ ਹੈ, ਪਰ ਬਾਈ ਸੇਮ ਹੀ ਇਹਦੀ।
ਅਤੇ ਦੁੰਬ ਵੇਖੋ, ਇੱਕ ਦੁੰਬ ਬਿਲਕੁਲ ਛੋਟੀ ਜਿਹੀ, ਪਤਲੀ ਦੁੰਬ, ਇੱਕ ਪੱਤਾ।
ਲਓ ਜੀ, ਦੁੰਮ ਦਾ ਵੀ ਸ਼ੌਂਕ ਕਰ ਲਓ। ਓਕੇ।
ਓਏ ਆਉਂਦੀ
ਠੀਕ ਹੈ।
ਸਹੀ ਸੀ।
ਲਓ ਜੀ ਦੋਸਤੋ, ਇਹੀ ਆਪਣੇ ਟੈਡੀ ਕਬੂਤਰ ਬਾਬਾ ਜੀ ਹੁਣਾਂ ਦੇ, ਅਵਤਾਰ ਸਿੰਘ ਜੀ ਹੁਣਾਂ ਦੇ। ਤੇ ਹੁਣ ਤੁਹਾਨੂੰ ਇਸ ਤੋਂ ਬਾਅਦ ਜਿਹੜਾ ਵਾ ਡੱਬ ਵਾਲੇ ਆ, ਉਹਨਾਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ, ਤੇ ਬਣੇ ਹੋਏ ਰਹੇ ਨੈਕਸਟ ਵੀਡੀਓ 'ਚ। ਤੇ ਦੂਜੇ ਪਾਰਟ ਆਪਾਂ ਤੁਹਾਨੂੰ ਜਿਹੜਾ ਲਿਆਉਣ ਲੱਗੇ ਆ, ਤੇ ਉਹਦੇ ਵਿੱਚ ਡੱਬ ਵਾਲੇ ਕਬੂਤਰ ਆ, ਇਹਨਾਂ ਦਾ ਤੁਹਾਨੂੰ ਆਪਾਂ ਸ਼ੌਂਕ ਕਰਾਵਾਂਗੇ ਜੀ।
ਕਰਾ ਦੇ ਜ਼ੂਮ।